ਮੈਡਮ, 22 ਦਿਨ ਹੋ ਗਏ ਅੱਜ ਪਾਣੀ ਆਏ ਨੂੰ।
ਦਿਨਾਂ ਤੋਂ ਕੋਈ ਸੁਧਾਰ ਹੋਇਆ? ਪਾਣੀ ਦਾ ਲੈਵਲ ਥੱਲੇ ਹੋਇਆ?
ਨਹੀਂ, ਕੋਈ ਸੁਧਾਰ ਨਹੀਂ ਹੋਇਆ। ਜਿੰਨਾ ਕੁ ਲਹਿੰਦਾ ਓਨਾ ਕੁ ਚੜ੍ਹ ਜਾਂਦਾ ਵਾ।
ਪਿਛਲੇ 12 ਘੰਟੇ ਤੋਂ ਵੀ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਉਸ ਕਾਰਨ ਲੋਕਾਂ ਵਿੱਚ ਥੋੜਾ ਜੋ ਹੈ ਡਰ ਵੀ ਵੱਧ ਗਿਆ ਹੈ।
ਹਾਂਜੀ ਮੈਡਮ ਜੀ, ਜਿੱਦਾਂ ਕੋਠਿਆਂ ਦੀਆਂ ਛੱਤਾਂ ਵੀ ਚੋ ਗਈਆਂ ਹਨ, ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ, ਬਹੁਤ ਮੁਸ਼ਕਲ ਹੈ।
ਕਿਸ ਤਰ੍ਹਾਂ ਦੇ ਨੁਕਸਾਨ ਹੋਏ ਹੈ, ਲੋਕਾਂ ਦਾ ਕੀ ਕਹਿਣਾ?
ਪਹੂ ਡੰਗਰ ਕਈਆਂ ਦੇ ਤਾਂ ਵਿੱਚ ਮਰ ਚੁੱਕੇ ਆ, ਜਿੱਦਾਂ ਲਿਆਉਂਦੇ ਸੀਗੇ ਬੋਟ ਦੇ ਨਾਲ, ਤੇ ਕਈਆਂ ਦੇ ਘਰ ਵੀ ਢਹਿ ਚੁੱਕੇ ਆ। ਕੁਝ ਨਹੀਂ ਦਿਖ ਰਿਹਾ ਉੱਥੇ ਜਿੱਥੇ ਘੱਟ ਹੈ।
sultanpur lodhi ਦੇ ਮੰਡ ਖੇਤਰ ਵਿੱਚ ਇਸ ਵਕਤ ਸਾਡੀ ਮੌਜੂਦਗੀ ਹੈ ਬਿਆਸ ਉਫਾਨ ਤੇ। ਤੇ ਵੇਖ ਸਕਦੇ ਹੋ, ਇਸ ਵਕਤ ਅਸੀਂ ਕਿਸ਼ਤੀ ਵਿੱਚ ਮੌਜੂਦ ਹਾਂ, ਜਿੱਥੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਜੋ ਖਾਣ ਪੀਣ ਦੀਆਂ ਚੀਜ਼ਾਂ ਹੈ ਉਹ ਪਹੁੰਚਾਈਆਂ ਜਾ ਰਹੀਆਂ ਨੇ। ਵੱਖੋ ਵੱਖ ਥਾਵਾਂ ਤੋਂ ਨੌਜਵਾਨ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਕੀ ਨਾਂ ਹੈ ਜੀ, ਕਿੱਥੋਂ ਆਏ ਹੋ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਮੈਂ ਅੰਮ੍ਰਿਤਸਰ ਤੋਂ ਆਇਆ ਜੀ।
ਤੇ ਇੱਥੇ ਦਾ ਜਦੋਂ ਪਤਾ ਲੱਗਿਆ, ਕਿਹੋ ਜਿਹਾ ਲੱਗਿਆ?
ਦੇਖੋ ਜੀ, ਬਹੁਤ ਦੁਖਦਾਇਕ ਘਟਨਾ ਹੈ ਜੀ ਇਹ ਸਾਰੇ ਫਲੱਡਸ ਤੇ ਜੋ ਵੀ ਜਨਜੀਵਨ ਪ੍ਰਭਾਵਿਤ ਹੋਇਆ ਹੈ, ਉਹਨੂੰ ਸੁਣ ਕੇ, ਇਹ ਚੀਜ਼ਾਂ ਮਹਿਸੂਸ ਕਰਕੇ, ਇੱਥੇ ਆ ਕੇ ਬਹੁਤ ਦਿਲ ਨੂੰ ਦੁੱਖ ਹੋਇਆ ਜੀ।
ਕੀ ਕੀ ਲੈ ਕੇ ਆਏ ਹੋ ਇੱਥੇ ਜੋ ਮੌਜੂਦ ਲੋਕ ਨੇ, ਹੜ੍ਹਾਂ ਵਿੱਚ ਫਸੇ ਹੋਏ ਨੇ?
ਦੇਖੋ ਜੀ, ਅਸੀਂ ਬੇਸਿਕ ਨੀਡਸ ਦਾ ਸਮਾਨ ਲੈ ਕੇ ਆਏ ਹਾਂ। ਬੇਸਿਕਲੀ ਜੋ ਖਾਣ ਪੀਣ ਦਾ ਰਾਸ਼ਨ ਹੁੰਦਾ ਹੈ ਉਹ, ਉਹਦੇ ਨਾਲ ਨਾਲ ਸਾਡੇ ਕੋਲੇ ਮੈਡੀਕਲ ਵਾਸਤੇ ਬੇਸਿਕ ਟੈਬਲੇਟਸ ਨੇ ਤੇ ਸੈਨੀਟਰੀ ਪੈਡਸ ਤੇ ਨਾਲ ਨਾਲ ਜਿਹੜੀਆਂ basic medicines in the case of infection and all ਉਹ ਚਾਹੀਦੀਆਂ ਹੁੰਦੀਆਂ, ਉਹ ਸਾਰੀਆਂ ਸਾਡੇ ਕੋਲੇ ਅਵੇਲੇਬਲ ਨੇ ਜੀ।
ਕੀ ਲੱਗਦਾ ਹੈ ਤੁਹਾਨੂੰ ਕਿ ਇਹ ਮੈਨ ਮੇਡ ਹੈ ਕਿ ਨੈਚੁਰਲ ਹੈ?
ਦੇਖੋ ਜੀ, this is all natural, obvious ਜਿਹੀ ਗੱਲ ਹੈ। ਬਾਕੀ the things which we often hear that ਇਹ ਚੀਜ਼ਾਂ man made, I don't think so ਇਹ ਹੋ ਸਕਦੀਆਂ। ਬਾਕੀ ਹਰ ਬੰਦੇ ਦਾ ਇੱਕ ਪਰਸਨਲ ਓਪੀਨੀਅਨ ਜ਼ਰੂਰ ਹੈਗਾ ਜੀ।
ਤਾਂ ਸੁਣਿਆ ਤੁਸੀਂ, ਜੋ ਨੌਜਵਾਨ ਇੱਥੇ ਆਏ ਨੇ ਉਹ ਵੱਖੋ ਵੱਖ ਥਾਵਾਂ ਤੋਂ ਆਏ ਹੋਏ ਨੇ ਤੇ ਦੱਸ ਰਹੇ ਨੇ ਕਿ ਕਿੰਨਾ ਇੱਕ ਦਰਦ ਉਹਨਾਂ ਦੇ ਦਿਲਾਂ ਵਿੱਚ ਵੀ ਹੈ, ਕਿਉਂਕਿ ਪੰਜਾਬ ਜੋ ਹੜ੍ਹ ਨਾਲ ਪ੍ਰਭਾਵਿਤ ਹੋਇਆ ਹੈ, 9 ਜ਼ਿਲ੍ਹੇ ਪ੍ਰਭਾਵਿਤ ਹੋਏ ਨੇ ਤੇ 29 ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ, 6500 ਦੇ ਕਰੀਬ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਹੈ ਤੇ ਬਹੁਤ ਵੱਡੀ ਗਿਣਤੀ ਵਿੱਚ ਲੋਕ ਹਜੇ ਵੀ ਫਸੇ ਹੋਏ ਨੇ। ਸਮਾਨ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਇਹ ਕਈ ਘਰ ਜੋ ਹੈ ਉਹ ਤਬਾਹ ਹੋ ਚੁੱਕੇ ਨੇ, ਫਸਲਾਂ ਡੁੱਬ ਚੁੱਕੀਆਂ ਨੇ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤੇ ਇੱਥੇ ਵੇਖ ਸਕਦੇ ਹੋ, ਇਹ ਤਾਰਾਂ ਵੀ ਹੈ, ਯਾਨੀ ਕਿ ਇੱਥੇ ਖਤਰਾ ਘੱਟ ਨਹੀਂ ਹੈ। ਇੱਕ ਰਸਤਾ ਰਹਿ ਗਿਆ ਬੋਟ ਰਾਹੀਂ ਜਾਣ ਦਾ, ਆਪਣੀ ਮੰਜ਼ਿਲ ਤੱਕ ਪਹੁੰਚਣ ਦਾ, ਪਰ ਇਹ ਖਤਰੇ ਤੋਂ ਖਾਲੀ ਨਹੀਂ ਹੈ। ਰਸਤੇ ਵਿੱਚ ਤਾਰਾਂ ਨੇ, ਜਿਵੇਂ ਕੁਝ ਦੇਰ ਬਾਅਦ ਸ਼ਾਮ ਦੇ ਸਮੇਂ ਲਾਈਟਾਂ ਐਕਟਿਵ ਕਰ ਦਿੱਤੀਆਂ ਜਾਂਦੀਆਂ ਨੇ, ਤਾਂ ਉਸ ਸਮੇਂ ਤੇ ਕਰੰਟ ਦਾ ਖਤਰਾ ਵੀ ਹੈ ਇੱਥੇ। ਤੇ ਉੱਥੇ ਹੀ ਇਸ ਪਾਣੀ ਵਿੱਚ ਕਈ ਜਾਨਵਰ ਵੀ ਆਏ ਨੇ, ਪਸ਼ੂ ਪੰਛੀ ਮਰ ਚੁੱਕੇ ਨੇ ਇਸ ਪਾਣੀ ਵਿੱਚ, ਤਾਂ ਬਾਅਦ ਵਿੱਚ ਇਸ ਕਾਰਨ ਇਨਫੈਕਸ਼ਨ ਦਾ ਖਤਰਾ ਵੀ ਵਧੇਗਾ। ਤਾਂ ਇੱਕ ਪ੍ਰੋਬਲਮ ਨਹੀਂ ਹੈ, ਯਾਨੀ ਕਿ ਫਿਲਹਾਲ ਜੋ ਹੈ ਸਿਰਫ ਇਸ ਸਮੇਂ ਤੇ ਪ੍ਰੋਬਲਮ ਨਹੀਂ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਦਿੱਕਤਾਂ ਵੱਧ ਸਕਦੀਆਂ ਨੇ। ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ। ਹਾਂਜੀ, ਕਿੰਨੇ ਦਿਨ ਹੋ ਗਏ ਇੱਥੇ ਇਸ ਤਰ੍ਹਾਂ ਜੋ ਹਾਲਾਤ ਬਣੇ ਹੋਏ ਨੇ?
ਮੈਡਮ, 22 ਦਿਨ ਹੋ ਗਏ ਅੱਜ ਪਾਣੀ ਆਏ ਨੂੰ।
22 ਦਿਨਾਂ ਤੋਂ ਕੋਈ ਸੁਧਾਰ ਹੋਇਆ? ਪਾਣੀ ਦਾ ਲੈਵਲ ਥੱਲੇ ਹੋਇਆ?
ਨਹੀਂ, ਕੋਈ ਸੁਧਾਰ ਨਹੀਂ ਹੋਇਆ, ਜਿੰਨਾ ਕੁ ਲਹਿੰਦਾ ਓਨਾ ਕੁ ਚੜ੍ਹ ਜਾਂਦਾ ਪਾਣੀ।
ਤਾਂ ਫਿਰ ਪਿਛਲੇ 12 ਘੰਟੇ ਤੋਂ ਵੀ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਉਸ ਕਾਰਨ ਲੋਕਾਂ ਵਿੱਚ ਥੋੜਾ ਜੋ ਹੈ ਡਰ ਵੀ ਵੱਧ ਗਿਆ ਹੈ।
ਹਾਂਜੀ ਮੈਡਮ ਜੀ, ਜਿੱਦਾਂ ਕੋਠਿਆਂ ਦੀਆਂ ਛੱਤਾਂ ਵੀ ਚੋ ਗਈਆਂ ਹਨ, ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ, ਬਹੁਤ ਮੁਸ਼ਕਲ ਹੈ।
ਕਿਸ ਤਰ੍ਹਾਂ ਦੇ ਨੁਕਸਾਨ ਹੋਏ ਹੈ, ਲੋਕਾਂ ਦਾ ਕੀ ਕਹਿਣਾ?
ਪਹੂ ਡੰਗਰ ਕਈਆਂ ਦੇ ਤਾਂ ਵਿੱਚ ਮਰ ਚੁੱਕੇ ਆ, ਜਿੱਦਾਂ ਲਿਆਉਂਦੇ ਸੀਗੇ ਬੋਟ ਦੇ ਨਾਲ, ਤੇ ਕਈਆਂ ਦੇ ਘਰ ਵੀ ਢਹਿ ਚੁੱਕੇ ਆ। ਕੁਛ ਨਹੀਂ ਦਿਖ ਰਿਹਾ ਉੱਥੇ ਜਿੱਥੇ ਘਰ ਢਹਿ ਚੁੱਕੇ।
ਤੇ ਲਗਾਤਾਰ ਮਦਦ ਦਾ ਸਿਲਸਿਲਾ ਜਾਰੀ ਹੈ। ਨੌਜਵਾਨ ਪਹੁੰਚੇ ਹੋਏ ਨੇ ਇੱਥੇ। ਇਹ ਵੇਖ ਸਕਦੇ ਹੋ ਇਹ ਤਸਵੀਰਾਂ, ਕਿਵੇਂ ਨੁਕਸਾਨ ਹੋਇਆ ਹੈ, ਜੋ ਪਾਣੀ ਦੀ ਮਾਰ ਇੱਥੇ ਪਈ ਹੈ। ਤਾਂ ਵੇਖ ਸਕਦੇ ਹੋ ਇੱਥੇ ਇਸ ਵਕਤ ਅਸੀਂ ਕਿਸ਼ਤੀ ਵਿੱਚ ਮੌਜੂਦ ਹਾਂ, ਤਾਂ ਇਸ ਕਿਸ਼ਤੀ ਰਾਹੀਂ ਮਦਦ ਪਹੁੰਚਾਈ ਜਾ ਰਹੀ ਹੈ। ਹਾਂਜੀ, ਇਹ ਜੋ ਤਸਵੀਰਾਂ ਇਹ ਜ਼ਰੂਰ ਵਿਖਾਵਾਂਗੇ ਕਿ ਕਿਸ ਤਰੀਕੇ ਜੋ ਲੋਕ ਫਸੇ ਹੋਏ ਨੇ ਉਹਨਾਂ ਤੱਕ ਮਦਦ ਪਹੁੰਚਾਈ ਜਾ ਰਹੀ ਹੈ। ਇਹ ਇੱਕ ਘਰ ਹੈ, ਤਾਂ ਪਾਣੀ ਵਿੱਚ ਪੂਰੀ ਤਰ੍ਹਾਂ ਡੁੱਬਿਆ ਹੋਇਆ ਇਹ ਨਜ਼ਰ ਆ ਰਿਹਾ ਹੈ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਮਦਦ ਇੱਥੇ ਨੌਜਵਾਨ ਪਹੁੰਚਾ ਰਹੇ ਨੇ।
ਹੈਗਾ ਘਰੇ?
ਤਾਂ ਇਹ ਵੇਖ ਸਕਦੇ ਹੋ ਨੌਜਵਾਨ ਇੱਥੇ ਸੱਦ ਰਹੇ ਨੇ। ਇਹ ਨੌਜਵਾਨ ਕਿਵੇਂ ਆਪ ਪਾਣੀ ਵਿੱਚ ਵੜ ਕੇ ਮਦਦ ਲੋਕਾਂ ਤੱਕ, ਜੋ ਲੋਕ ਫਸੇ ਹੋਏ ਨੇ ਉਹਨਾਂ ਤੱਕ ਪਹੁੰਚਾ ਰਹੇ ਨੇ। ਤੇ ਦੁੱਧ ਦੇ ਪੈਕੇਟਸ ਤੁਸੀਂ ਵੇਖ ਸਕਦੇ ਹੋ ਤੇ ਉੱਥੇ ਹੀ ਪਾਣੀ ਦੀ ਬੋਟਲਸ, ਹੋਰ ਜੋ ਖਾਣ ਪੀਣ ਦੀਆਂ ਚੀਜ਼ਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਇਹ ਜੋ ਨੌਜਵਾਨ ਹੈ ਇਹ ਮਦਦ ਇੱਥੇ ਤੱਕ ਪਹੁੰਚਾ ਰਹੇ ਨੇ। ਇਸ ਘਰ ਦੀਆਂ ਤਸਵੀਰਾਂ ਪਰਵਿੰਦਰ ਜੀ ਜ਼ਰੂਰ ਦਿਖਾਓ। ਇਹ ਇੱਥੇ ਬੇਜ਼ੁਬਾਨ ਪਸ਼ੂ ਵੀ ਨੇ, ਟਰੈਕਟਰ ਹੈ, ਘਰ ਹੈ ਤੇ ਪਾਣੀ ਪਾਣੀ ਇਸ ਘਰ ਵਿੱਚ ਨਜ਼ਰ ਆ ਰਿਹਾ ਹੈ। ਉਹ ਇੱਕ ਕੁੱਤਾ ਬੇਜ਼ੁਬਾਨ ਇੱਥੇ ਦੇਖਿਆ ਜਾ ਸਕਦਾ ਹੈ। ਜਿਵੇਂ ਹੀ ਖਾਣ ਪੀਣ ਦੀ ਚੀਜ਼ ਉਸ ਨੂੰ ਨਜ਼ਰ ਆਈ, ਉਹ ਵੀ ਚਾਹੁੰਦਾ ਹੈ ਕਿ ਉਸ ਨੂੰ ਇਹ ਖਾਣ ਦੀ ਚੀਜ਼ ਮਿਲੇ, ਕਿਉਂਕਿ ਇਹ ਬੋਲ ਨਹੀਂ ਸਕਦੇ, ਪਰ ਇਹ ਜਿਸ ਤਰ੍ਹਾਂ ਪਿਆਰ ਜਤਾਇਆ ਜਾ ਰਿਹਾ, ਤਾਂ ਵੇਖ ਸਕਦੇ ਹੋ ਇੱਥੇ ਇਹ ਜੋ ਨੌਜਵਾਨ ਹੈ ਅੰਦਰ ਜਾ ਰਹੇ ਨੇ ਘਰ ਦੇ ਤੇ ਮਦਦ ਹਰ ਘਰ ਤੱਕ ਪਹੁੰਚਾਈ ਜਾ ਰਹੀ ਹੈ। ਹਾਂਜੀ, ਤੁਸੀਂ ਕਿੱਥੋਂ ਆਏ ਹੋ?
ਖਾਲੜਾ ਤੋਂ।
ਤੇ ਇੱਥੇ ਕੀ ਕੀ ਲੈ ਕੇ ਆਏ ਹੋ ਤੁਸੀਂ?
ਜਿੱਦਾਂ ਆਟਾ
ਬਿਲਕੁਲ।
ਆਟਾ ਹੋ ਗਿਆ, ਦੁੱਧ ਹੋ ਗਿਆ, ਬਿਸਕਿਟ ਹੋ ਗਿਆ, ਓਡੋਮੋਸ ਹੋ ਗਈ, ਇਤਨਾ ਦਾ ਸਾਰਾ ਸਮਾਨ ਜਿਹੜਾ ਉਹ ਲੈ ਕੇ ਆਏ।
ਆਏ ਕਿੱਥੋਂ ਹੋ ਤੁਸੀਂ?
ਮੇਨ ਖਾਲੜਾ ਤੋਂ।
ਤਾਂ ਫਿਰ ਇੱਥੇ ਦਾ ਜਦੋਂ ਪਤਾ ਲੱਗਿਆ ਤਾਂ ਸਭ ਤੋਂ ਪਹਿਲਾਂ ਮਾਈਂਡ ਵਿੱਚ ਕੀ ਆਇਆ? ਪੰਜਾਬ ਹੜ੍ਹ ਗਿਆ ਜਦੋਂ?
ਹਾਂਜੀ, ਇਹ
ਤਾਂ ਹੋਰ ਵੀ ਜੋ ਨੌਜਵਾਨ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਕਿਸ ਤਰ੍ਹਾਂ ਤੁਸੀਂ ਮਦਦ ਪਹੁੰਚਾ ਰਹੇ ਹੋ ਲੋਕਾਂ ਤੱਕ?
ਭੈਣ ਜੀ, ਗੱਲ ਹੈਗੀ ਇਦਾਂ, ਜਦੋਂ ਇਹ ਹੜ੍ਹਾਂ ਦੀ ਮਾਰ ਤੋਂ ਪਹਿਲਾਂ,
4-5 ਜੀ ਆ।
ਇਹ ਹੜ੍ਹਾਂ ਦੀ ਮਾਰ ਤੋਂ ਪਹਿਲਾਂ ਭੈਣ ਜੀ ਦੇਖੋ, ਅਸੀਂ ਕਿਸੇ ਚੀਜ਼ ਲਈ ਪ੍ਰਪੇਅਰ ਨਹੀਂ ਸੀਗੇ। ਜੇ ਮੈਂ ਇਹਨਾਂ ਲੋਕਾਂ ਦੀ ਜਗ੍ਹਾ ਤੇ ਹੋ ਕੇ ਦੇਖਾਂ, ਅਸੀਂ ਕਿਸੇ ਚੀਜ਼ ਲਈ ਪ੍ਰਪੇਅਰ ਨਹੀਂ ਸੀ। ਅਸੀਂ ਸਵੇਰੇ ਉੱਠਦੇ ਆ, ਨਾ ਸਾਡੇ ਕੋਲ ਬੈੱਡ ਆ, ਨਾ ਸਾਡੇ ਕੋਲ ਵਾਸ਼ਰੂਮ ਆ, ਤੇ ਨਾ ਹੀ ਸਾਡੇ ਕੋਲ ਖਾਣ ਨੂੰ ਫੂਡ ਆ, ਤੇ ਨਾ ਹੀ ਸਾਡੇ ਕੋਲ ਕਿਤੇ ਜਾਣ ਦਾ ਸਾਧਨ ਆ ਜੀ। ਇਹ ਗੱਲਾਂ ਹੋ ਗਈਆਂ। ਫਿਰ ਜੇ ਮੈਡਮ ਆਹ ਪਾਣੀ ਉੱਤਰ ਵੀ ਜਾਂਦਾ, ਇਸ ਤੋਂ ਬਾਅਦ ਅਸੀਂ ਇਸ ਚੀਜ਼ ਲਈ ਤਿਆਰ ਆ ਕਿ 3-3 ਸਾਲ ਫਸਲ ਨਹੀਂ ਹੋਣੀ, 3-3 ਸਾਲ ਫਸਲ ਨਹੀਂ ਹੋਣੀ ਮੈਡਮ। ਜੇ ਫਸਲਾਂ ਹੋ ਵੀ ਜਾਂਦੀਆਂ, ਸਾਨੂੰ ਕੋਈ ਇੱਥੇ ਬੰਨਾਂ ਦੇ ਉੱਤੇ ਕੋਈ ਪੱਕਾ ਹੱਲ ਨਹੀਂ ਦਿਖਦਾ, ਕਿਉਂਕਿ 19 ਚ ਵੀ ਇਹ ਮਾਰ ਪਈ, 2019 ਚ, 2023 ਚ ਵੀ ਇਹ ਮਾਰ ਪਈ, ਤੇ ਮੈਡਮ ਆ 2025 ਤੁਹਾਡੇ ਸਾਹਮਣੇ ਆ ਜੀ। ਇਹ ਤੁਸੀਂ ਜਿਹੜਾ ਕਰਦੇ ਪਏ ਆ ਕਵਰੇਜ ਤੁਸੀਂ, ਇੱਕ ਮੈਂ ਛੋਟਾ ਜਿਹਾ ਸਵਾਲ ਤੁਹਾਨੂੰ ਪੁੱਛਦਾ ਕਿ ਮੈਡਮ ਤੁਸੀਂ ਇੱਥੇ ਆਣ ਕੇ ਕੀ ਫੀਲ ਕਰਦੇ ਪਏ, ਮੈਨੂੰ ਜਵਾਬ ਦਿਓਗੇ ਪਲੀਜ਼?
ਮੈਨੂੰ ਬਿਲਕੁਲ ਲੋਕਾਂ ਦੀਆਂ ਦਿੱਕਤਾਂ ਸਾਫ਼ ਨਜ਼ਰ ਆ ਰਹੀਆਂ ਨੇ ਇੱਥੇ, ਜਿਵੇਂ ਪਾਣੀ ਹੀ ਪਾਣੀ ਹੈ। ਜੇ ਮੈਂ ਇੱਕ ਫੀਮੇਲ ਹੋਣ ਦੇ ਨਾਤੇ ਕਹਾਂ ਤਾਂ ਬਹੁਤ ਸਾਰੀ ਦਿੱਕਤਾਂ ਉਹਨਾਂ ਸਾਹਮਣੇ ਜ਼ਿਆਦਾ ਹੈ, ਇੱਕ ਮੇਲ ਤੋਂ ਜ਼ਿਆਦਾ ਹੈ।
ਬਿਲਕੁਲ ਮੈਡਮ।
ਤਾਂ ਇਸ ਤੋਂ ਇਲਾਵਾ ਜਿਵੇਂ ਖਾਣ ਪੀਣ ਦੀਆਂ ਚੀਜ਼ਾਂ ਨਹੀਂ ਇੱਥੇ ਉਹਨਾਂ ਤੱਕ ਪਹੁੰਚ ਰਹੀਆਂ, ਬਹੁਤ ਮੁਸ਼ਕਿਲ ਹੋ ਗਿਆ। ਇੱਕ ਸੀ ਪਹਿਲਾਂ ਸੜਕ ਹੁੰਦੀ ਸੀ ਕਿ ਆਰਾਮ ਨਾਲ ਬੰਦਾ ਚੱਲ ਕੇ ਵੀ ਜਾ ਸਕਦਾ ਸੀ, ਹੁਣ ਇੱਥੇ ਇੱਕ ਸਾਧਨ ਰਹਿ ਗਿਆ ਜਿਵੇਂ ਇਸ ਬੋਟ ਦਾ। ਇਹ ਵੀ ਹੁਣ ਵੀ ਮੈਂ ਦੇਖਿਆ ਕਿ ਆਰਮੀ ਵਾਲੇ ਚਲੇ ਗਏ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਅੰਡਰ ਜਿਹੜੀ ਬੋਟਸ ਆਉਂਦੀਆਂ ਉਹ ਵੀ ਚਲੇ ਗਏ। ਤਾਂ ਮੈਨੂੰ ਲੱਗਦਾ ਕਿ 5-6 ਵਜੇ ਤੋਂ ਬਾਅਦ ਤਾਂ ਨਾ ਇਹ ਇਕੱਲੇ ਰਹਿ ਜਾਂਦੇ ਪਿੰਡ ਵਾਸੀ।
ਮੈਡਮ, ਜਿੰਨਾ ਇੱਕ ਸ਼ਹਿਰ ਦਾ ਰਕਬਾ ਕਹਿ ਲਓ, ਪੂਰਾ ਏਰੀਆ ਕਹਿ ਲਓ, ਉਹਨਾਂ ਤੇ ਮੈਡਮ ਇੱਕ ਪਿੰਡ ਤੋਂ ਦੂਜੇ ਪਿੰਡ ਦੇ ਵਿੱਚ ਡਿਸਟੈਂਸ ਹੁੰਦਾ। You understand everything very well about that ਕਿ ਉਹਨਾਂ ਇੱਕ ਪਿੰਡ ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਕਿੰਨਾ ਪਾਣੀ ਫੈਲਿਆ ਹੋਊਗਾ, ਵੀ 16 ਪਿੰਡ ਮੈਡਮ ਇਹਦੀ ਲਪੇਟ ਚ ਆ ਗਏ। ਜੋ ਸੁਣਨ ਚ ਆਉਂਦਾ ਪਿਆ ਉਸ ਤੋਂ ਵੱਧ ਹੀ ਹੋਊਗਾ, ਕਿਉਂਕਿ ਪਾਣੀ ਦੀ ਕੋਈ ਮਾਰ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਠੀਕ ਹੈ ਜੀ। ਦੇਖੋ ਮੈਡਮ, ਆਹਾ ਮੁੰਡਿਆਂ ਦੇ ਅੱਖਾਂ ਦੇ ਵਿੱਚ ਤੁਸੀਂ ਇੱਕ ਦਰਦ ਦੇਖ ਸਕਦੇ ਆ ਜੀ, ਵੀ ਜਿਹੜਾ ਇਹ ਮੌਤ ਦੇ ਮੂੰਹ ਨੂੰ ਮਾਸੀ ਕਹਿਣਾ। ਮੈਡਮ ਦੇਖੋ, ਅਸੀਂ ਆਹ ਜੋ ਪ੍ਰਸ਼ਾਸਨ ਦਾ ਬਣਦਾ ਸੀ ਕਿ ਇੱਕ ਵਧੀਆ ਸਾਨੂੰ, ਚਲੋ ਨਹੀਂ ਆਉਣਾ ਨਾ ਆਉਂਦੇ, ਸਾਨੂੰ ਮੈਡਮ ਕੋਈ ਇਦਾਂ ਦਾ ਸਾਧਨ ਤਾਂ ਪ੍ਰੋਵਾਈਡ ਕਰ ਦਿੰਦੇ ਵੀ ਜਿਹ 'ਚ ਅਸੀਂ ਸੇਫਲੀ ਜੈਕਟਾਂ ਪਾ ਕੇ,
ਕੋਈ ਲਾਈਫ ਜੈਕਟ ਹੀ ਹੁੰਦੀ।
ਹਨਾ ਜੀ, ਲਾਈਫ ਸਿਕਿਉਰਿਟੀ ਜੈਕਟਾਂ ਪਾ ਕੇ ਇੱਕ ਵਧੀਆ। ਮੈਡਮ ਆ ਦੇਖੋ, ਇੱਥੇ ਦਿਖਾਇਓ ਵੀਰ ਜੀ, ਆਹ ਲੈ ਕੇ ਆਏ ਆ ਬਾਈ ਅਸੀਂ।
ਠੀਕ ਹੈ ਜੀ, ਚਲੋ ਅਸੀਂ ਧੰਨਵਾਦ ਆ ਜੀ ਜਿਹੜੇ ਲੈ ਕੇ ਆਏ ਆ, ਪਰ ਮੈਡਮ ਮੈਂ ਗੱਲ ਕਰਦਾ ਪਿਆ ਪ੍ਰਸ਼ਾਸਨ ਦੀ, ਜਿਵੇਂ ਤੁਸੀਂ ਵੀ, ਹਾਂਜੀ, ਉਹ ਵੀਰ ਦੀ ਲਓ।
ਇਹ ਸਾਰੀਆਂ ਚੀਜ਼ਾਂ।
ਬਿਲਕੁਲ, ਉਸ ਸਾਈਡ ਵੀ ਅਸੀਂ ਜਾਵਾਂਗੇ। ਤੁਸੀਂ ਗੱਲ
ਮੈਡਮ ਮੈਂ ਤੁਹਾਨੂੰ ਦੱਸਦਾ ਜੀ, ਦੇਖੋ ਤੁਸੀਂ ਵੀ ਇਹ ਚੀਜ਼ ਬਹੁਤ ਚੰਗੀ ਤਰ੍ਹਾਂ ਫੀਲ ਕੀਤੀ ਕਿ ਵੀਰ ਨੇ ਉੱਥੇ ਕੋਈ ਰਿਕਾਰਡਿੰਗ ਨਹੀਂ ਸੀ ਕੀਤੀ। ਤੁਹਾਨੂੰ ਬੜੇ ਇੱਕ ਗੈਰ ਕਾਨੂੰਨੀ ਹੱਕ ਦੇ ਨਾਲ ਤੁਸੀਂ ਮੀਡੀਆ ਉਹਨਾਂ ਦਾ ਤੀਜਾ ਥੰਮ ਹੋ ਹਨਾ, ਤੇ ਗੈਰ ਕਾਨੂੰਨੀ ਢੰਗ ਦੇ ਨਾਲ ਤੁਹਾਨੂੰ ਕੈਮਰਾ ਬੰਦ ਕਰਨ ਲਈ ਕਿਹਾ ਗਿਆ। ਇੱਕ ਹਿਸਾਬ ਦਾ ਡਰਾਇਆ ਜਾ ਰਿਹਾ ਜਿੱਦਾਂ ਤੁਹਾਡੇ ਰਿਪੋਰਟਰ ਨੂੰ ਜਾਂ ਕੈਮਰਾਮੈਨ ਨੂੰ ਹਨਾ। ਇਹ ਬਹੁਤ ਗਲਤ ਚੀਜ਼ਾਂ ਜੀ। ਦੇਖੋ ਆਉਣ ਵਾਲਾ ਟਾਈਮ ਇਹਨਾਂ ਨੂੰ ਵੀ ਪਤਾ ਕਿਹਦਾ ਜੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ। ਠੀਕ ਹੈ ਜੀ, ਇਹਨਾਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲਦੀ ਆ ਤੇ ਲੋਕਾਂ ਦੇ ਭਾਅ ਦੇ ਥੱਲੋਂ, ਲੋਕਾਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਇਹ ਇਸ ਤਰੀਕੇ ਨਾਲ ਕੱਢਦੇ ਆ ਜੀ, ਖਾਰ ਕੱਢਦੇ ਆ ਜੀ।
ਤੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਕਈ ਇਲਜ਼ਾਮ ਵੀ ਲੱਗ ਰਹੇ ਨੇ, ਕਿ ਲੱਗਦਾ ਹੈ ਉਹਨਾਂ ਨੂੰ ਇਸ ਤਰੀਕੇ ਫਿਰ ਉਹ ਫਸਾਉਣ ਦੀ ਕੋਸ਼ਿਸ਼ ਹੈ, ਇੱਕ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਹੈ?
ਇਲਜ਼ਾਮ ਲੱਗਣਾ ਤੇ ਪ੍ਰੂਫ ਹੋਣਾ, it's a different thing. ਜਦੋਂ ਪ੍ਰੂਫ ਹੋਊਗਾ ਉਦੋਂ ਦੇਖੀ ਜਾਊ, ਰਾਈਟ? ਜਦੋਂ ਪ੍ਰੂਫ, ਇਲਜ਼ਾਮ ਲੱਗ ਕੇ ਕੁਝ ਮੈਡਮ ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦੇ ਕੋਈ ਹਾਂਜੀ ਠੀਕ ਆ, ਜਦੋਂ ਉਹ ਗ੍ਰਸਤੀ ਜੀਵਨ ਚ ਆ ਗਏ ਆ ਮੈਡਮ, ਹਰ ਇੱਕ ਨੂੰ ਆਉਣਾ ਚਾਹੀਦਾ, ਵਿਆਹ ਕਰਾਇਆ, ਇਹ ਕਰਾਇਆ, ਉਹ ਕਰਾਇਆ, ਮੈਡਮ ਇਹ ਚੀਜ਼ਾਂ ਅਲੱਗ ਆ। ਮੈਡਮ ਉਹ ਲੋਕਾਂ ਲਈ ਕੀ ਕਰਦੇ ਪਏ ਆ ਮੈਟਰ ਇਹ ਕਰਦਾ, ਤੇ ਤੁਸੀਂ ਲੋਕਾਂ ਲਈ ਕੀ ਕਰਦੇ ਪਏ ਆ ਉਹ ਤੁਹਾਡੇ ਸਾਹਮਣੇ ਆ ਜੀ, ਰਾਈਟ ਹਨਾ? ਹੁਣ ਦੇਖੋ ਲੋਕੀ ਸਟੇਟਮੈਂਟਾਂ ਦੇਣ ਤੋਂ ਡਰਦੇ ਆ ਜੀ, ਕਿਉਂਕਿ ਪੁਲਿਸ ਤੰਗ ਬਹੁਤ ਕਰਦੀ, ਪੁਲਿਸ ਤੰਗ ਕਰਦੀ, ਪਰ ਸਾਨੂੰ ਮੈਡਮ ਇਸ ਚੀਜ਼ ਦਾ 1 ਰੁਪਈਏ ਦਾ ਡਰ ਨਹੀਂ। ਸਾਡਾ ਜੋ ਹੁੰਦਾ ਉਹ ਕਰ ਲੈਣ। ਮੈਡਮ ਅਸੀਂ ਸ਼ਰੇਆਮ ਕਹਿੰਦੇ ਜੀ ਅਸੀਂ ਅੰਮ੍ਰਿਤਪਾਲ ਖਾਲਸਾ ਦੇ ਹੱਕ 'ਚ ਆ। ਆਹ ਸਾਰੇ ਵੀਰ ਕਹਿੰਦੇ ਆ ਜੀ, ਮਾਰੋ ਕੈਮਰਾ।
ਤਾਂ ਤੁਸੀਂ ਕੀ ਕਹੋਗੇ, ਤੁਸੀਂ ਆਏ ਕਿੱਥੋਂ?
ਖਾਲੜਾ ਤੋਂ ਆਏ।
ਤਾਂ ਇੱਥੇ ਜਦੋਂ ਦੇਖੀ ਤੁਸੀਂ ਤਸਵੀਰ, ਇੱਕ ਹੁੰਦਾ ਅਸੀਂ ਸੁਣਿਆ ਹੁੰਦਾ, ਕੁਝ ਵੀਡੀਓਜ਼ ਦੇਖੀ ਹੁੰਦੀ, ਜਦੋਂ ਆਪਣੇ ਸਾਹਮਣੇ ਉਹ ਬਰਬਾਦੀ ਦੀ ਤਸਵੀਰ ਦੇਖਦੀ, ਕਿਹੋ ਜਿਹਾ ਲੱਗਿਆ ਇੱਥੇ ਆ ਕੇ?
ਭੈਣ ਜੀ, ਇਹ ਜਿਹੜੀ ਚੀਜ਼ ਹੈ ਨੇ, ਇੱਥੇ ਅਸੀਂ 2023 ਚ ਵੀ ਆਏ ਸੀਗੇ, ਉਦੋਂ ਵੀ ਬੰਨ ਟੁੱਟੇ ਸੀਗੇ, ਇਸ ਤਰ੍ਹਾਂ ਹੀ ਪਾਣੀ ਸੀਗੇ। ਉਦੋਂ ਵੀ ਆਪਣੇ ਪਿੰਡਾਂ ਵਾਲੇ ਭੈਣ ਭਰਾਵਾਂ ਨੇ ਸਾਰਿਆਂ ਨੇ ਇਹਨਾਂ ਲੋਕਾਂ ਦਾ, ਆਪਣੇ ਭਰਾਵਾਂ ਦਾ ਸਹਿਯੋਗ ਦਿੱਤਾ ਸੀ। ਸਾਨੂੰ ਪ੍ਰਸ਼ਾਸਨ ਤੋਂ ਕੋਈ ਆਸ ਨਹੀਂ ਆ। ਅਸੀਂ ਆਪਣੇ ਭਰਾਵਾਂ ਨਾਲ ਖੜਾਂਗੇ, ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ ਜਿੱਥੋਂ ਤੱਕ ਸਾਡੀ ਹੋਊਗੀ। ਠੀਕ ਹੈ ਜੀ। ਉਹਨਾਂ ਦੇ ਜੋ ਡੀਜ਼ਲ ਦੀ ਸੇਵਾ ਹੈ ਜਾਂ ਕੱਲ੍ਹ ਨੂੰ ਉਹਨਾਂ ਦੀ ਪੈਲੀਆਂ ਬਣਾਉਣ ਦੀ ਸੇਵਾ, ਕਿਉਂਕਿ ਅਜੇ ਤਾਂ ਪਾਣੀ ਆ ਜੀ, ਅਸਲੀ ਮੰਜ਼ਰ ਉਦੋਂ ਦਿਖਣਾ ਹੈ ਜਦੋਂ ਇਹ ਪਾਣੀ ਉਤਰ ਗਿਆ ਜੀ। ਇਹਦੇ ਵਿੱਚ ਜਾਨਵਰ ਵੀ ਮਰੇ ਆ ਜੀ, ਡੰਗਰ ਸਾਰੇ ਮਰੇ ਹੋਏ ਨੇ। ਉਹਨਾਂ ਦੀ ਬਾਅਦ ਦੇ ਵਿੱਚ ਤੁਹਾਨੂੰ ਪਤਾ ਵੀ ਜਿਸ ਤਰ੍ਹਾਂ ਸਮੈਲ ਵਗੈਰਾ ਬਹੁਤ ਆਉਂਦੀ, ਉਹਦੇ ਨਾਲ ਬਿਮਾਰੀਆਂ ਬਹੁਤ ਫੈਲਣਗੀਆਂ। ਉਹਦੇ ਲਈ ਸਾਨੂੰ ਉਹਦੇ ਲਈ ਮੈਡੀਸਨ ਵੀ ਪ੍ਰੋਵਾਈਡ ਕਰਾਉਣੀ ਪਊਗੀ ਜੀ। ਇਹਨਾਂ ਨੂੰ ਸਭ ਤੋਂ ਬਾਅਦ ਦੇ ਵਿੱਚ ਜ਼ਰੂਰਤ ਪੈਣੀ ਹੈ ਜੀ ਕਣਕ ਬੀਜਣ ਦੀ, ਠੀਕ ਹੈ ਜੀ। ਉਹਦੇ ਲਈ ਡੀਜ਼ਲ ਚਾਹੀਦਾ ਜੀ, ਪੈਲੀਆਂ ਬਣਾਉਣ ਲਈ ਡੀਜ਼ਲ ਚਾਹੀਦਾ ਜੀ। ਅੱਜ ਹਰ ਇੱਕ ਆਪਣੇ ਲੋਕ ਪਿੰਡਾਂ ਦੇ ਵਿੱਚੋਂ ਇਹਨਾਂ ਦੀ ਮਦਦ ਕਰਨ ਡਏ ਜੀ। ਠੀਕ ਹੈ ਜੀ, ਬਾਅਦ ਦੇ ਵਿੱਚ ਵੀ ਕਰਾਂਗੇ, ਜਿੰਨਾ ਤੱਕ ਹੋਇਆ ਜੀ ਆਪਣੇ ਭਰਾਵਾਂ ਦੇ ਨਾਲ ਖੜਾਂਗੇ ਜੀ।
ਜੀ, ਹੋਰ ਵੀ ਜਿਹੜੇ ਨੌਜਵਾਨ ਨੇ, ਉਹਨਾਂ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਸਮੇਂ ਇੱਕ ਘਰ ਤੋਂ ਬਾਹਰ ਆ ਰਹੇ ਨੇ, ਕਿਉਂਕਿ ਉਥੇ ਤੱਕ ਮਦਦ ਪਹੁੰਚਾ ਕੇ ਆਏ ਨੇ। ਇਹ ਨੌਜਵਾਨ ਆਪਣੇ ਆਪ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਸਮਝ ਕੇ ਆਏ ਨੇ, ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਹੈ। ਇਹ ਨੌਜਵਾਨ, ਹੋਰ ਜਥੇਬੰਦੀਆਂ ਦੇ ਲੋਕ ਆ ਰਹੇ ਨੇ। ਹਾਂਜੀ, ਕਿੱਥੋਂ ਆਏ ਹੋ? ਕੀ ਨਾਂ ਹੈ ਜੀ?
ਹਾਂਜੀ, ਨਾਮ ਮੇਰਾ ਗੁਰਵਿੰਦਰ ਸਿੰਘ ਹੈ ਜੀ।
ਕਿੱਥੋਂ ਆਏ ਹੋ ਜੀ?
ਤਰਨਤਾਰਨ ਏਰੀਆ।
ਤਾਂ ਫਿਰ ਇੱਥੇ ਜਦੋਂ ਆਏ ਤੁਸੀਂ, ਇੱਥੇ ਜਦੋਂ ਆਏ, ਤਸਵੀਰ ਜਦੋਂ ਦੇਖੀ ਇੱਥੇ ਦੀ ਬਰਬਾਦੀ ਦਾ ਮੰਜ਼ਰ, ਆਪ ਕਿਹੋ ਜਿਹਾ ਲੱਗਿਆ ਤੁਹਾਨੂੰ?
ਹਾਂਜੀ, ਬਹੁਤ ਦਿਲ ਝੰਜੋੜ ਵਾਲਾ ਹੋਇਆ ਜੀ ਸਿਸਟਮ ਜੀ, ਬਹੁਤ ਕਿਸਾਨ ਮਾਰੇ ਗਏ ਇੱਥੇ।
ਹੋਰ ਕਿਸ ਤਰੀਕੇ ਮਦਦ ਕਰੋਗੇ? ਚਲੋ ਇਸ ਸਮੇਂ ਤਾਂ ਘਰਾਂ ਤੱਕ ਰਾਸ਼ਨ ਮੁਹੱਈਆ ਕਰਵਾਉਣਾ ਹੈ, ਬਾਅਦ ਵਿੱਚ ਹੋਰ ਦਿੱਕਤਾਂ ਇਹਨਾਂ ਨੂੰ ਆਉਣੀਆਂ ਜਦੋਂ ਪਾਣੀ ਸੁੱਕ ਜਾਣਾ।
ਜਦੋਂ ਪਾਣੀ ਉਤਰੂ ਜੀ, ਉਦੋਂ ਫਿਰ ਪੈਲੀਆਂ ਪੂਲੀਆਂ ਨਾਲ ਪੱਧਰ ਕਰਾਵਾਂਗੇ ਜੀ, ਤੇ ਤੇਲ ਹੋਰ ਜੋ ਵੀ ਇਹਨਾਂ ਨੂੰ ਚੀਜ਼ ਆਖਣਗੇ ਉਹ ਮੁਹੱਈਆ ਕਰਾਵਾਂਗੇ ਇੱਥੇ ਜੀ।
ਤੇ ਹੋਰ ਪ੍ਰਸ਼ਾਸਨ ਨੂੰ ਤੁਸੀਂ ਕੀ ਅਪੀਲ ਕਰਦੇ ਹੋ ਜਦੋਂ ਤੁਸੀਂ ਇੱਥੇ ਆ ਕੇ ਹਾਲਾਤ ਦੇਖੇ?
ਪ੍ਰਸ਼ਾਸਨ ਨੇ ਤਾਂ ਕੁਝ ਨਹੀਂ ਕੀਤਾ ਜੀ ਆਣ ਕੇ ਜੀ ਇੱਥੇ ਜੀ। ਜੇ ਵੇਖਿਆ ਜਾਵੇ ਪ੍ਰਸ਼ਾਸਨ, ਸਰਕਾਰ ਤੇ ਸੁੱਤੀ ਪਈ ਹੈ ਜੀ ਘਰਾਂ ਵਿੱਚ। ਠੀਕ ਹੈ ਜੀ।
ਤੁਸੀਂ ਅੰਦਰ ਤੋਂ ਆਏ ਹੋਣੇ, ਅੰਦਰ ਕਿਹੋ ਜਿਹਾ ਮੰਜ਼ਰ ਸੀ?
ਅੰਦਰ ਬਹੁਤ ਹੀ ਮੰਦਭਾਗਾ ਹੈ, ਲੋਕਾਂ ਦੇ ਘਰਾਂ ਵਿੱਚ ਪਾਣੀ ਖੜਾ ਹੈ ਔਰ ਬਿਮਾਰੀਆਂ ਦਾ ਜਮਾਵੜਾ ਸ਼ੁਰੂ ਹੋਣ ਲੱਗ ਪਿਆ ਹੈ। ਲੋਕ ਛੱਤਾਂ ਤੇ ਮਜਬੂਰ ਨੇ। ਲੋਕਾਂ ਵੱਲੋਂ ਆਪਣੀ ਬਹੁਤ ਹੀ ਸੁੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ, ਪਰ ਲੋਕ ਸਮਾਂ ਲੱਗੇਗਾ 2 ਮਹੀਨੇ ਜਾਂ 3 ਮਹੀਨੇ ਇਸ ਨੂੰ ਵਾਪਸ ਆਉਂਦਿਆਂ ਗਰਾਊਂਡ ਲੈਵਲ।
ਕਹਿੰਦੇ ਕੁਝ ਘਰ ਨਾ 1988 ਵਿੱਚ ਤਬਾਹ ਹੋਏ ਸੀ, ਫਿਰ ਬਾਅਦ ਵਿੱਚ 2019 ਵਿੱਚ, 2023 ਵਿੱਚ, ਹੁਣ 2025 ਵਿੱਚ ਇਹ ਜਿਹੀ ਮਾਰ ਪਈ ਕਿ ਜੋ ਕਿਸੇ ਨੇ ਝੁੱਗੀ ਵੀ ਪਾਈ ਹੋਈ ਸੀ ਨਾ, ਆਖਰ ਵਿੱਚ ਉਹ ਵੀ ਖਤਮ ਹੋ ਗਈ।
ਇਹ ਬਿਲਕੁਲ ਸੱਚ ਹੈ ਜੀ। 1988 ਦੇ ਵਿੱਚ ਬਹੁਤ ਹੀ ਮੰਦਭਾਗਾ ਸਮਾਂ ਆਇਆ ਸੀ ਪੰਜਾਬ ਦੇ ਲਈ, ਉਸ ਤੋਂ ਬਾਅਦ 2019 ਦੇ ਵਿੱਚ ਔਰ 23 ਦੇ ਵਿੱਚ, ਪਰ ਇਹ ਉਸ ਤੋਂ ਵੱਧ ਹੈ 2025 ਦੇ ਵਿੱਚ, ਜਿਸ ਵਿੱਚ ਲੋਕਾਂ ਦਾ ਸਾਰਾ ਕੁਝ ਹੀ ਸੁਪਨੇ ਜਿਹੜੇ ਉਹ ਤਹਿਸ ਨਹਿਸ ਹੋ ਗਏ ਨੇ।
ਕੀ ਲੱਗਦਾ ਹੈ ਇਹ ਮਦਦ ਕਾਫੀ ਹੋਵੇਗੀ ਉਹਨਾਂ ਲਈ?
ਇਹ ਲੋਕਾਂ ਵੱਲੋਂ ਆਪਣੇ ਵੱਲੋਂ ਮਦਦ ਤਾਂ ਬਹੁਤ ਜ਼ਰੂਰ ਹੈ, ਪਰ ਜਿਹੜੇ ਉਹਨਾਂ ਦੇ ਘਰ ਬਿਖਰ ਗਏ ਨੇ, ਲੋਕਾਂ ਦਾ ਸਾਰਾ ਫਸਲ ਬਰਬਾਦ ਹੋ ਗਈ ਆ, ਉਸ ਦੇ ਸਰਵਾਈਵ ਕਰਨ ਲਈ ਕੁਛ ਨਾ ਕੁਛ ਟਾਈਮ ਤਾਂ ਲੱਗੇਗਾ।
ਯਾਨੀ ਕਿ ਕੁੱਲ ਮਿਲਾ ਕੇ ਇੱਥੇ ਇਹ ਹੈ ਕਿ ਜੋ ਦਰਦ ਉਹਨਾਂ ਦਾ ਹੈ, ਜੋ ਉਹ ਹੰਢਾ ਰਹੇ ਨੇ, ਸਿਰਫ ਉਹੀ ਜਾਣਦੇ ਨੇ। ਅਸੀਂ ਸਾਰੇ ਮਿਲ ਕੇ ਉਹਨਾਂ ਦੀ ਮਦਦ ਕਰ ਸਕਦੇ ਹਾਂ। ਐਜ਼ ਅ ਮੀਡੀਆ ਅਸੀਂ ਤੁਹਾਨੂੰ ਦਿਖਾ ਸਕਦੇ ਕਿਸ ਤਰ੍ਹਾਂ ਦੇ ਹਾਲਾਤ ਹੈ। ਜੋ ਵੀ ਲੋਕ ਮਦਦ ਕਰਨਾ ਚਾਹੁੰਦੇ ਨੇ, ਉਹ sultanpur lodhi ਆ ਕੇ ਜ਼ਰੂਰ ਮਦਦ ਕਰਨ, ਇੱਥੇ ਦੇ ਹਾਲਾਤ ਦੇਖਣ, ਉਸ ਤੋਂ ਬਾਅਦ ਆਪਣੀ ਗੱਲ ਰੱਖਣ। ਕੈਮਰਾ ਪਰਸਨ ਪਰਵਿੰਦਰ ਦੇ ਨਾਲ ਨੀਲਮ ਸ਼ਰਮਾ।